ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੌਥ ਹਾਊਸ ਚੈਨਲ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਸਾਡਾ ਚੈਨਲ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਅਸੀਂ ਡੇਲੀ ਦੁਪਹਿਰ ਬਾਰਾਂ ਵੱਜ ਕੇ ਪੰਜ ਮਿੰਟ ਤੇ ਬਹੁਤ ਖੂਬਸੂਰਤ ਆਈਟਮਾਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਹਾਂ। ਜੇਕਰ ਤੁਸੀਂ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਨੋਟ ਕਰ ਲਓ, ਕਲੇਰ ਕਲੌਥ ਹਾਊਸ, ਜੌੜੀਆਂ ਸੜਕਾਂ ਨੇੜੇ ਚੀਕਾ ਰੋਡ, ਪਟਿਆਲਾ। ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਜਿਹੜੀ ਸ਼ਾਪ ਆ ਅਸੀਂ ਕਿਸੇ ਕੰਮ ਧੰਦੇ ਕਰਕੇ ਅੱਗੇ ਪਿੱਛੇ ਆਫ ਕਰ ਦਿੰਦੇ ਹਾਂ, ਤੇ ਇਸ ਲਈ ਹੈ ਨਾ ਫੋਨ ਬਹੁਤ ਜ਼ਰੂਰੀ ਆ, ਕਿਉਂਕਿ ਨਾ ਤਾਂ ਤੁਹਾਨੂੰ ਬੋਦਰੇਸ਼ਨ ਹੋਵੇ ਤੇ ਨਾ ਹੀ ਸਾਨੂੰ, ਹੈ ਨਾ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਡੇਲੀ ਜ਼ਿਆਦਾਤਰ ਅਸੀਂ ਬ੍ਰਾਂਡਡ ਆਈਟਮਾਂ ਨਾਲ ਨਾਲ ਡੀਲ ਕਰਦੇ ਹਾਂ। ਅੱਜ ਅਸੀਂ ਅੱਜ ਦੀ ਜਿਹੜੀ ਵੀਡੀਓ ਆ ਉਹ Ramtex ਦੀ ਹੋਊਗੀ। ਜ਼ਿਆਦਾਤਰ ਸੂਟ Ramtex ਦੇ ਹੋਣਗੇ, ਸ਼ਾਇਦ ਕੋਈ ਆਰਟੈਕਸ ਦਾ ਵੀ ਹੋਵੇ, ਹੈ ਨਾ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਜਿਹੜਾ ਪਹਿਲਾ ਸੂਟ ਹੈ ਜੀ, ਇਹ ਲਖਨਵੀ ਚਿਕਨਕਾਰੀ ਦੇ ਉੱਪਰ ਆ ਜੀ। ਇਹਦਾ ਜਿਹੜਾ ਫੈਬਰਿਕ ਆ ਜੀ ਸਾਰਾ ਚਿਕਨਕਾਰੀ ਦੇ ਵਿੱਚ ਹੋਊਗਾ। ਇਹ ਆਰਟੈਕਸ ਬ੍ਰਾਂਡ ਦਾ ਸੂਟ ਆ ਜੀ। ਆਰਟੈਕਸ ਬ੍ਰਾਂਡ ਦਾ ਜਿਹੜਾ ਪਹਿਲਾ ਸੂਟ ਆ, ਇਹ ਜਿਹੜਾ air cool Ramtex air cool fabric ਬਣਾਉਂਦਾ ਤੇ ਆਰਟੈਕਸ ਜਿਹੜਾ ਬਣਾਉਂਦਾ ਇਹ ਕੂਲ ਫੈਬਰਿਕ ਆ। ਇਹਦੀ ਜਿਹੜੀ ਸਾਰੀ ਸ਼ਰਟ ਆ ਉਹ ਲਖਨਵੀ ਚਿਕਨਕਾਰੀ ਬੋਲਦੇ ਆ, ਉਹਦੇ ਵਿੱਚ ਬਣੀ ਹੋਈ ਆ ਜੀ ਪੂਰੀ ਦੀ ਪੂਰੀ ਜਿਹੜੀ ਸ਼ਰਟ ਆ। ਜਿਹੜੀ ਬੈਕ ਆ ਉਹ ਵੀ ਜਿਹੜੀ ਸੇਮ ਹੋਊਗੀ, ਚਿਕਨਕਾਰੀ ਦੇ ਵਿੱਚ ਹੀ ਆ। ਚਿਕਨਕਾਰੀ ਤੋਂ ਇਲਾਵਾ ਇਹਦੇ ਵਿੱਚ ਦੋ ਪੈਨਲ ਬਣੇ ਹੋਏ ਨੇ ਥ੍ਰੈਡ ਵਰਕ, ਜਿਨ੍ਹਾਂ ਦੇ ਉੱਪਰ ਸਾਰਾ ਥ੍ਰੈਡ ਵਰਕ ਕੀਤਾ ਹੋਇਆ ਜੀ। ਦੋ ਪੈਨਲ ਤਿਆਰ ਨੇ, ਉਹਦੇ ਵਿੱਚ ਸਾਰੇ ਵਿੱਚ ਥ੍ਰੈਡ ਵਰਕ ਆ ਤੇ ਨਾਲ ਜਿਹੜਾ ਹੈਗਾ ਬ੍ਰਸ਼ ਪੇਂਟ ਕੀਤਾ ਹੋਇਆ ਜੀ। ਉਸ ਤੋਂ ਇਲਾਵਾ ਜਿਹੜਾ ਘੇਰਾ ਹੈਗਾ, ਘੇਰੇ ਦੇ ਉੱਪਰ ਜਿਹੜਾ ਹੈਗਾ ਜੀ ਥ੍ਰੈਡ ਵਰਕ ਕੀਤਾ ਹੋਇਆ, ਸਾਰੇ ਘੇਰੇ ਦੇ ਉੱਪਰ ਥ੍ਰੈਡ ਵਰਕ ਆ ਤੇ ਸੈਂਟਰ ਦੇ ਵਿੱਚ ਇਹ ਪ੍ਰਿੰਟ ਆ। ਇਹ ਵਾਲਾ ਸਾਰਾ ਪ੍ਰਿੰਟ ਆ ਤੇ ਇਹ ਹੈਗਾ ਥ੍ਰੈਡ ਵਰਕ ਸਾਰਾ ਘੇਰੇ ਦੇ ਉੱਪਰ। ਤੇ ਜਿਹੜਾ ਇਹਦਾ ਘੇਰਾ ਹੈਗਾ ਉਹ ਇਸ ਟਾਈਮ ਜਿਹੜਾ ਛੱਬੀ ਇੰਚ ਤੇ ਵਰਕ ਕੀਤਾ ਹੋਇਆ। ਘੇਰੇ ਦੀ ਜਿਹੜੀ ਚੌੜਾਈ ਆ ਇਸ ਟਾਈਮ ਛੱਬੀ ਇੰਚ ਆ। ਵਧਾ ਘਟਾ ਤੁਸੀਂ ਇਹਨੂੰ ਸਕਦੇ ਹੋ ਕਿਉਂਕਿ ਸਾਈਡ ਤੇ ਇੱਧਰ ਵੀ ਸਪੇਸ ਆਪਣੇ ਕੋਲ ਐਕਸਟਰਾ ਹੈਗੀ ਆ, ਹਨਾ। ਲੈਂਥ ਜਿਹੜੀ ਹੈਗੀ ਆ ਉਹਦਾ, ਵੈਸੇ ਤਾਂ ਲੈਂਥ ਦਾ ਕੋਈ ਇਸ਼ੂ ਨਹੀਂ ਹੋਣਾ ਚਾਹੀਦਾ ਕਿਉਂਕਿ ਢਾਈ ਮੀਟਰ ਦਾ ਅੱਧ ਆ। ਤੇ ਬਾਕੀ ਆਪਾਂ ਇਹ ਜਿਹੜਾ ਪੈਨਲ ਬਣਿਆ ਹੋਇਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਕਿੰਨੀ ਲੈਂਥ ਆ ਜਿਹੜੀ ਤੁਹਾਡੀ ਰੈਡੀ ਹੋ ਚੁੱਕੀ। ਇਸ ਟਾਈਮ ਜਿਹੜੀ ਇਹਦੀ ਲੈਂਥ ਆ ਉਹ ਹੈਗੀ ਆ ਪੰਤਾਲੀ ਆ। ਇੱਥੋਂ ਪੈਨਲ ਜਿੱਥੋਂ ਸਟਾਰਟ ਹੁੰਦਾ ਉੱਥੋਂ ਲੈ ਕੇ ਘੇਰੇ ਤੱਕ ਜਿਹੜੀ ਹੈਗੀ ਹੈ ਪੰਤਾਲੀ ਆ। ਇਹਨੂੰ ਵੱਧ ਘੱਟ ਤੁਸੀਂ ਕਰ ਸਕਦੇ ਹੋ ਕਿਉਂਕਿ ਉੱਪਰ ਵੀ ਗਲਾ ਬਣ ਸਕਦਾ, ਗਲੇ ਦੀ ਕੋਈ ਮਾਰਕਿੰਗ ਨਹੀਂ ਕੀਤੀ। ਬਾਟਮ ਆ, ਸਲਵਾਰ ਹੈਗੀ ਆ ਉਹ ਤਿੰਨ ਮੀਟਰ ਦੀ ਹੋਊਗੀ।
ਤਿੰਨ ਮੀਟਰ ਫੈਬਰਿਕ ਹੋਊਗਾ, ਕੂਲ ਹੋਊਗਾ, ਬਹੁਤ ਸੋਹਣਾ, ਸੀ ਥਰੂ ਨਹੀਂ ਹੈਗਾ। ਵਿਦਆਊਟ ਲਾਈਨਿੰਗ ਜਿਹੜੀ ਸਲਵਾਰ ਬਣ ਜੂਗੀ। ਸ਼ਰਟ ਨੂੰ ਜਿਹੜੀ ਆ ਲਾਈਨਿੰਗ ਲਗਾਉਣੀ ਪਊਗੀ, ਕਿਉਂਕਿ ਜਿਹੜਾ ਹੈਗੇ ਆ ਇਹਦੇ ਵਿੱਚ ਫੈਬਰਿਕ ਆ ਉਹ ਚਿਕਨਕਾਰੀ ਦੇ ਵਿੱਚ ਆ। ਸ਼ਰਟ ਨੂੰ ਲਾਈਨਿੰਗ ਲੱਗੂਗੀ, ਜਿਹੜੀ ਸਲਵਾਰ ਆ ਵਿਦਆਊਟ ਲਾਈਨਿੰਗ ਰੈਡੀ ਹੋ ਜੂਗੀ। ਜਿਹੜਾ ਇਹਦੇ ਨਾਲ ਦੁਪੱਟਾ ਹੈਗਾ ਜੀ, ਉਹ ਦੁਪੱਟਾ ਹੈਗਾ Masleen ਦੇ ਵਿੱਚ, ਮੋਡਾਲ Masleen ਦਾ ਦੁਪੱਟਾ, ਬਹੁਤ ਹੀ ਵਧੀਆ ਬ੍ਰਸ਼ ਪੇਂਟ ਦੇ ਨਾਲ ਰੈਡੀ ਕੀਤਾ ਹੋਇਆ। ਸਾਰੇ ਦੁਪੱਟੇ ਦੇ ਵਿੱਚ ਪਹਿਲਾਂ ਦਾ ਟਾਈ ਡਾਈ ਦਾ ਦੁਪੱਟਾ, ਕਰੀਮ ਅਤੇ ਮੋਵੀ ਸ਼ੇਡ ਨੂੰ ਲੈ ਕੇ ਟਾਈ ਡਾਈ ਹੋਈ ਹੋਈ ਆ, ਤੇ ਸਾਰੇ ਦੁਪੱਟੇ ਦੇ ਵਿੱਚ ਜਿਹੜਾ ਹੈਗਾ ਬ੍ਰਸ਼ ਪੇਂਟ ਕੀਤਾ ਹੋਇਆ, ਪੂਰੇ ਦੁਪੱਟੇ ਦੇ ਵਿੱਚ ਬ੍ਰਸ਼ ਪੇਂਟ ਆ। ਤੇ ਫਾਈਨਲ ਟੱਚ ਉਹਨੂੰ ਕੀ ਆ, ਲੇਸ ਦੇ ਨਾਲ ਉਹਨੂੰ ਫਾਈਨਲ ਰੈਡੀ ਕੀਤਾ ਹੋਇਆ, ਕਾਟਨ ਦੀ ਲੇਸ ਲੱਗੀ ਹੋਈ ਆ। ਇਸ ਜਿਹੜਾ ਖੂਬਸੂਰਤ ਸੂਟ ਆ, ਇਹਦੀ ਜਿਹੜੀ ਪ੍ਰਾਈਸ ਹੈਗੀ ਆ ਉਹ ਹੈਗੀ ਅਠਾਈ ਸੌ ਨੱਬੇ। ਅਠਾਈ ਸੌ ਨੱਬੇ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜਾਣਾ, ਤੁਸੀਂ ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜਿਸ ਸਾਨੂੰ ਨਹੀਂ ਦੇਣੇ ਹੈਗੇ। ਹਾਂਜੀ, ਇਹ ਉਹਦਾ ਸੈਕੰਡ ਕਲਰ, ਇਹ ਬਹੁਤ ਹੀ ਪਿਆਰਾ ਪਿੰਕ ਜਿਹਾ ਕਲਰ ਆ। ਇਹ ਕੋਈ ਵੀ ਕਲਰ ਜਿਹੜਾ ਇਹਦਾ ਡਾਰਕ ਨਹੀਂ ਹੈਗਾ, ਸੋਬਰ ਕਲਰ ਨੇ, ਬਹੁਤ ਹੀ ਪਿਆਰੇ ਗਰਮੀਆਂ ਵਾਲੇ, ਠੀਕ ਹੈ ਜੀ। ਇਹਦੇ ਉੱਪਰ ਉਹੀ ਆ ਸੇਮ ਚਿਕਨਕਾਰੀ ਉਹ ਹੋਈ ਹੋਈ ਆ, ਤੇ ਚਿਕਨਕਾਰੀ ਦੇ ਵਿੱਚ ਜਿਹੜਾ ਡਿਜ਼ਾਈਨ ਆ ਥੋੜਾ ਬਹੁਤਾ ਮਤਲਬ ਸ਼ਾਇਦ ਡਿਫਰੈਂਟ ਆ ਉਹਦੇ ਨਾਲੋਂ, ਪਹਿਲੇ ਦੇ ਨਾਲੋਂ ਚੇਂਜ ਆ। ਤੇ ਇਹਦੇ ਵਿੱਚ ਹੁਣ ਪੈਨਲ ਬਣਿਆ ਹੋਇਆ, ਜਿਹੜੀ ਪੈਨਲ ਦੀ ਜਿਹੜੀ ਲੈਂਥ ਆ ਉਹ ਮੈਂ ਤੁਹਾਨੂੰ ਦੱਸਤੀ ਆ, ਪੰਤਾਲੀ ਤੱਕ ਇਸ ਟਾਈਮ ਰੈਡੀ ਆ, ਬਾਕੀ ਤੁਸੀਂ ਘੱਟ ਤੇ ਵੱਧ ਇਹਨੂੰ ਕਰ ਸਕਦੇ ਹੋ, ਠੀਕ ਹੈ ਜੀ। ਘੇਰੇ ਦੇ ਉੱਪਰ ਆ ਡਬਲ ਲੇਸ ਲੱਗੀ ਹੋਈ ਆ, ਜਿਹੜੀ ਲੇਸ ਆ ਉਹ ਔਰਗੈਂਜ਼ਾ ਵਾਲੀ ਆ, ਮੈਂ ਪਹਿਲਾਂ ਨੋਟ ਨਹੀਂ ਕਰਵਾਇਆ, ਡਬਲ ਲੇਸ ਲੱਗੀ ਹੋਈ ਆ। ਤੇ ਬੈਕ ਸਾਈਡ ਜਿਹੜੀ ਇਹਦੀ ਹੈਗੀ ਆ ਸੇਮ ਹੋਊਗੀ, ਤੇ ਤਿੰਨ ਮੀਟਰ ਦੀ ਜਿਹੜੀ ਹੈਗੀ ਆ ਪਲੇਨ ਇਹਦੀ ਬਾਟਮ ਹੋਊਗੀ। ਤੇ ਆਰਟੈਕਸ ਬ੍ਰਾਂਡ ਦਾ ਸੂਟ ਆ। ਇਹਦਾ ਜਿਹੜਾ ਦੁਪੱਟਾ ਹੈਗਾ ਸੇਮ ਪਹਿਲੇ ਦੁਪੱਟੇ ਦੀ ਤਰ੍ਹਾਂ ਹੀ ਆ, Masleen ਦਾ ਦੁਪੱਟਾ ਜਿਹੜਾ ਕਿ ਬ੍ਰਸ਼ ਪੇਂਟ ਦੇ ਨਾਲ ਰੈਡੀ ਕੀਤਾ ਹੋਇਆ, ਟਾਈ ਡਾਈ ਦੁਪੱਟਾ ਤੇ ਬ੍ਰਸ਼ ਪੇਂਟ ਦੇ ਨਾਲ ਰੈਡੀ ਆ। ਤੇ ਇਹਨੂੰ ਫਾਈਨਲ ਟੱਚ ਦਿੱਤਾ ਹੋਇਆ ਲੇਸ ਦੇ ਨਾਲ, ਇਹਨੂੰ ਫਾਈਨਲ ਟੱਚ ਦੇ ਕੇ ਰੈਡੀ ਕੀਤਾ ਹੋਇਆ। ਤੇ ਪ੍ਰਾਈਸ ਜਿਹੜੀ ਇਸ ਸੂਟ ਦੀ ਹੈਗੀ ਆ ਅਠਾਈ ਸੌ ਨੱਬੇ ਰੁਪਏ। ਅਠਾਈ ਸੌ ਨੱਬੇ ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜਾਣਾ ਵਿਦਆਊਟ ਐਕਸਟਰਾ ਸ਼ਿਪਿੰਗ ਚਾਰਜੇਸ, ਠੀਕ ਹੈ ਜੀ। ਤੇ ਇਹਦਾ ਜਿਹੜਾ ਥਰਡ ਕਲਰ ਹੈਗਾ ਉਹ ਹੈਗਾ ਸੁੱਕੀ ਮਹਿੰਦੀ ਦੀ ਤਰ੍ਹਾਂ ਹੈ, ਬਹੁਤ ਪਿਆਰਾ ਕਲਰ ਆ। ਇਹਦੇ ਚਾਰੋਂ ਹੀ ਕਲਰ ਜਿਹੜੇ ਹੈਗੇ ਆ ਡਿਫਰੈਂਟ ਨੇ, ਤੇ ਬਹੁਤ ਹੀ ਪਿਆਰਾ ਸੁੱਕੀ ਜੀ ਮਹਿੰਦੀ ਵਾਲਾ ਕਲਰ ਆ। ਵਿਦਆਊਟ ਲਾਈਨਿੰਗ ਸੂਟ ਰੈਡੀ ਹੋ ਜਾਣੇ ਆ, ਸਿਰਫ ਸ਼ਰਟ ਨੂੰ ਲਾਈਨਿੰਗ ਲੱਗੂਗੀ ਕਿਉਂਕਿ ਇਹਦੇ ਵਿੱਚ ਚਿਕਨਕਾਰੀ ਦਾ ਵਰਕ ਹੋਇਆ ਹੋਇਆ। ਤੇ ਬਾਟਮ ਉਹੀ ਆ ਸੇਮ ਤਿੰਨ ਮੀਟਰ ਦੀ ਮਿਲੂਗੀ, ਵਿਦਆਊਟ ਲਾਈਨਿੰਗ ਬਣ ਜੂਗੀ। ਇਹ ਦੁਪੱਟਾ ਸੇਮ ਡਬਲ ਸ਼ੇਡ ਦੇ ਵਿੱਚ ਹੈਗਾ, ਕਰੀਮ ਅਤੇ ਡਰਾਈ ਮਹਿੰਦੀ, ਬ੍ਰਸ਼ ਪੇਂਟ ਦੇ ਨਾਲ ਰੈਡੀ ਹੋਇਆ ਹੋਇਆ। ਪ੍ਰਾਈਸ ਉਹੀ ਆ ਅਠਾਈ ਸੌ ਨੱਬੇ ਰੁਪਏ। ਇਹਦੇ ਵਿੱਚ without any shipping charges suit ਤੁਹਾਡੇ ਘਰੇ ਪਹੁੰਚ ਜਾਊਗਾ, ਠੀਕ ਹੈ ਜੀ। ਫੋਰਥ ਕਲਰ ਜਿਹੜਾ ਇਹਦਾ ਹੈਗਾ ਹਾਂਜੀ, ਫੋਰਥ ਕਲਰ ਇਹਦਾ ਬਹੁਤ ਹੀ ਪਿਆਰਾ ਬਲੂ ਜੀ ਟੋਨ ਤੇ ਆ, ਤੇ ਇਹੋ ਜਿਹਾ ਕਲਰ ਗਰਮੀ ਵਾਲੇ ਕੱਪੜਿਆਂ ਤੇ ਬਹੁਤ ਘੱਟ ਆਉਂਦਾ। ਬਹੁਤ ਸੋਹਣਾ ਬਲੂ ਕਲਰ ਆ ਜੀ। ਤੇ ਉਹਦੇ ਉੱਪਰ ਦੇਖੋ ਸਾਰਾ, ਮੈਂ ਇੱਕ ਵਾਰੀ ਦੁਬਾਰਾ ਐਕਸਪਲੇਨ ਕਰ ਦਿੰਨੀ ਆ। ਨੀਚੇ ਥ੍ਰੈਡ ਵਰਕ ਕੀਤਾ ਹੋਇਆ, ਇਹ ਵੀ ਥ੍ਰੈਡ ਵਰਕ ਆ ਸਾਰਾ, ਇਹ ਵੀ ਵਿਚਾਲੇ ਜਿਹੜੀ ਹੈਗੀ ਆ ਪ੍ਰਿੰਟਿੰਗ ਆ ਇਹ ਜੀ। ਉਸ ਤੋਂ ਬਾਅਦ ਡਬਲ ਪੈਨਲ ਜਾ ਰਿਹਾ ਉੱਪਰ ਤੱਕ, ਜਿਹਦੀ ਲੈਂਥ ਹੈਗੀ ਇਸ ਟਾਈਮ ਪੰਤਾਲੀ ਆ, ਤੇ ਵਿਚਕਾਰ ਜਿਹੜਾ ਹੈਗਾ ਇਹ ਬ੍ਰਸ਼ ਪੇਂਟ ਆ ਤੇ ਉਹਨੂੰ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ। ਸਾਰੇ ਦੇ ਸਾਰੇ ਬ੍ਰਸ਼ ਪੇਂਟ ਨੂੰ ਹਾਈਲਾਈਟਿੰਗ ਕੀਤੀ ਹੋਈ ਆ, ਠੀਕ ਹੈ ਜੀ। ਇਹਦੇ ਤੇ ਵੀ ਇਹ ਵਰਕ ਆ, ਤੇ ਨਾਲ ਇਹਦੇ ਹੈਗਾ ਇਹ ਡਬਲ ਡਾਈ ਦਾ ਦੁਪੱਟਾ Masleen ਦਾ। ਪ੍ਰਾਈਸ ਹੈਗੀ ਆ ਅਠਾਈ ਸੌ ਨੱਬੇ। ਇਹ ਜਿਹੜਾ ਸੂਟ ਹੈਗਾ Ramtex ਬ੍ਰਾਂਡ ਦਾ, ਇਹ ਅਸੀਂ ਸਟੇਟਸ ਤੇ ਵੀ ਪਾਏ ਸੀਗੇ, ਜਿਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਸੂਟ ਨੇ ਉਹ ਤਾਂ ਸਟੇਟਸ ਤੇ ਸਾਡੇ ਸੋਲਡ ਹੋ ਗਏ ਨੇ, ਪਰ ਜਿਹੜੇ ਹੈਗੇ ਨੇ ਉਹ ਮੈਂ ਤੁਹਾਡੇ ਸਾਹਮਣੇ ਦਿਖਾ ਰਹੀ ਹਾਂ ਜੀ। ਇਹਦੇ ਜਿਹੜਾ ਪਹਿਲਾ ਕਲਰ ਆ, ਇਹ ਲੀਲਨ ਕਾਟਨ ਫੈਬਰਿਕ ਆ। ਸਭ ਤੋਂ ਪਹਿਲਾਂ ਤਾਂ ਲੀਲਨ ਕਾਟਨ ਦੇ ਉੱਪਰ ਬਣਿਆ ਹੋਇਆ Ramtex ਬ੍ਰਾਂਡ ਦਾ, ਤੇ ਉਸ ਤੋਂ ਬਾਅਦ ਘੇਰੇ ਦੇ ਉੱਪਰ ਸਾਰੇ ਦੇ ਉੱਪਰ ਥ੍ਰੈਡ ਵਰਕ ਆ, ਥ੍ਰੈਡ ਵਰਕ ਦੇ ਨਾਲ ਰੈਡੀ ਕੀਤਾ ਹੋਇਆ, ਬਹੁਤ ਹੀ ਸੋਬਰ ਕਲਰ ਲਗਾ ਕੇ ਕਿਸੇ ਵੀ ਏਜ ਗਰੁੱਪ ਨੂੰ ਇਹ ਸੂਟ ਕਰਦੇ ਆ। ਤੇ ਜਿਹੜੀ ਇਹਦੀ ਘੇਰੇ ਦੀ ਚੌੜਾਈ ਹੈਗੀ ਇਸ ਟਾਈਮ ਸਤਾਈ ਤੱਕ ਵਰਕ ਹੋਇਆ ਹੋਇਆ, ਸਤਾਈ ਇੰਚ ਤੱਕ ਇਹਦਾ ਘੇਰਾ ਘੇਰਾ ਮਿਨੀਮਮ ਰੈਡੀ ਹੋ ਜਾਊਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਬਣਿਆ ਨਹੀਂ ਹੋਇਆ, ਪਰ ਸਾਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਆ, ਨਿੱਕੀ ਨਿੱਕੀ ਬੂਟੀ ਆ ਪੂਰੀ ਸ਼ਰਟ ਦੇ ਵਿੱਚ। ਜਿੱਥੇ ਤੱਕ ਬੂਟੀ ਬਣੀ ਹੋਈ ਆ ਉਹਦੇ ਤੱਕ ਮੈਂ ਲੈਂਥ ਦੱਸ ਦਿੰਨੀ ਆ, ਚੁਤਾਲੀ ਆ। ਉਸ ਤੋਂ ਉੱਪਰ ਤੁਸੀਂ ਗਲਾ ਆਰਾਮ ਨਾਲ ਤਿਆਰ ਕਰ ਸਕਦੇ ਹੋ, ਇਸ ਲਈ ਲੈਂਥ ਜਿੰਨੀ ਮਰਜ਼ੀ ਤੁਸੀਂ ਤਿਆਰ ਕਰਨੀ ਚਾਹੋ ਹੋ ਜੂਗੀ, ਕਿਉਂਕਿ ਪੰਜ ਮੀਟਰ ਰਨਿੰਗ ਦੇ ਵਿੱਚ ਇਹ ਸੂਟ ਆ। ਇਹਦੀ ਜਿਹੜੀ ਹੈਗੀ ਆ ਬਾਟਮ ਅਲੱਗ ਨਹੀਂ ਹੈਗੀ, ਪੰਜ ਮੀਟਰ ਰਨਿੰਗ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ। ਪੂਰੇ ਫਰੰਟ ਆ ਜਿਹੜਾ ਤੁਹਾਡਾ ਵਰਕ ਦੇ ਨਾਲ ਮਿਲੂਗਾ, ਤੇ ਜਿਹੜਾ ਇਹਦਾ ਦੁਪੱਟਾ ਹੈਗਾ ਬਹੁਤ ਹੀ ਸੋਹਣਾ ਬਣਿਆ ਹੋਇਆ। ਦੋ ਸਾਈਡ ਜਿਹੜੀ ਹੈਗੀ ਆ ਉਹਦੇ ਸੇਮ ਜੋ ਵਰਕ ਘੇਰੇ ਦੇ ਉੱਪਰ ਆ। Masleen ਦਾ ਦੁਪੱਟਾ, ਸਭ ਤੋਂ ਪਹਿਲਾਂ ਤਾਂ Masleen ਦਾ ਦੁਪੱਟਾ, ਤੇ ਜੋ ਵਰਕ ਘੇਰੇ ਤੇ ਕੀਤਾ ਹੋਇਆ ਉਹੀ ਵਰਕ ਇਹਦੇ ਕੰਨੀ ਵਾਲੀ ਸਾਈਡ, ਜਿਹੜੀ ਵੱਡੀ ਕੰਨੀ ਹੁੰਦੀ ਆ, ਦੋਨੋਂ ਸਾਈਡਾਂ ਤੇ ਉਹ ਵਰਕ ਕੀਤਾ ਹੋਇਆ। ਤੇ ਉਸ ਤੋਂ ਇਲਾਵਾ ਚਾਰਾਂ ਕਾਰਨਰਸ ਦੇ ਉੱਪਰ ਟੈਸਲਸ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ। ਚਾਰੋਂ ਕਾਰਨਰਸ ਦੇ ਉੱਪਰ ਤੁਹਾਨੂੰ ਟੈਸਲਸ ਮਿਲਣਗੇ, ਪਿੰਕ ਕਲਰ ਦੇ ਇਹਦੇ ਨਾਲ ਟੈਸਲਸ ਲੱਗੇ ਹੋਏ ਆ। Masleen ਦਾ ਦੁਪੱਟਾ, ਦੁਪੱਟੇ ਦੀ ਜਿਹੜੀ ਲੈਂਥ ਆ ਉਹ ਢਾਈ ਮੀਟਰ ਹੋਊਗੀ, ਤੇ ਇਸ ਖੂਬਸੂਰਤ ਜਿਹੜਾ ਸੂਟ ਆ ਉਹਦੀ ਪ੍ਰਾਈਸ ਹੋਊਗੀ ਅਠਾਈ ਸੌ ਨੱਬੇ ਰੁਪਏ। ਅਠਾਈ ਸੌ ਨੱਬੇ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜਾਣਾ without any extra shipping charges, ਠੀਕ ਹੈ ਜੀ। ਇਹਦਾ ਸੈਕੰਡ ਕਲਰ ਜਿਹੜਾ ਹੈਗਾ ਉਹ ਰਸਟੀ ਡਸਟੀ ਗਾਜਰੀ ਜਿਹਾ ਕਲਰ ਆ ਮੈਨੂੰ ਲੱਗਦਾ ਸ਼ਾਇਦ, ਬਾਕੀ ਕੈਮਰੇ 'ਚ ਸ਼ਾਇਦ ਠੀਕ ਆਇਆ ਹੋਊਗਾ। ਡਸਟੀ ਗਾਜਰੀ ਦੀ ਟੋਨ ਤੇ ਕਲਰ ਆ, ਸੇਮ ਉਹੀ ਜਿਹੜੀ ਹੈਗੀ ਆ ਇਹਦੇ ਵਿੱਚ ਵਰਕ ਕੀਤਾ ਹੋਇਆ। ਲੀਲਨ ਕਾਟਨ ਦਾ ਸੂਟ ਆ, ਪੰਜ ਮੀਟਰ ਰਨਿੰਗ ਦੇ ਵਿੱਚ ਆ। ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਦੇ ਇਹਦੇ ਕਲਰ ਨੇ, ਤੇ ਜਿੰਨੀ ਮਰਜ਼ੀ ਤੁਹਾਡੀ ਲੈਂਥ ਹੋਵੇ, ਘੇਰਾ ਹੋਵੇ, ਇਹ ਰੈਡੀ ਹੋ ਜਾਣਗੇ, ਕਿਉਂਕਿ ਸਾਈਡ ਤੇ ਵੀ ਇਹਦੇ ਹੈਗਾ ਐਕਸਟਰਾ ਕੱਪੜਾ ਸਾਈਡ ਤੇ ਹੈਗਾ ਆ। ਸੇਮ ਉਹਦਾ ਦੁਪੱਟਾ ਹੈਗਾ ਜੀ, ਸੇਮ Masleen ਦਾ ਦੁਪੱਟਾ, ਤੇ ਦੋ ਸਾਈਡ ਉਹਦੇ ਸੇਮ ਵਰਕ ਮਿਲ ਰਿਹਾ। ਇਹਨੂੰ ਵੀ ਟੈਸਲਸ ਨਾਲ ਰੈਡੀ ਕੀਤਾ ਹੋਇਆ। ਪ੍ਰਾਈਸ ਇਸ ਖੂਬਸੂਰਤ ਸੂਟ ਦੀ ਜਿਹੜੀ ਹੈਗੀ ਆ ਅਠਾਈ ਸੌ ਨੱਬੇ ਰੁਪਏ। ਅਠਾਈ ਸੌ ਨੱਬੇ ਦੇ ਵਿੱਚ ਇਸ ਖੂਬਸੂਰਤ ਸੂਟ ਤੁਹਾਡੇ ਘਰੇ ਪਹੁੰਚ ਜਾਣਾ। ਇਹਦਾ ਜਿਹੜਾ ਥਰਡ ਕਲਰ ਹੈਗਾ, ਹਾਂਜੀ, ਇਹ ਇਹਦਾ ਥਰਡ ਕਲਰ ਆ ਜੀ। ਥਰਡ ਕਲਰ ਇਹਦਾ ਇਹ ਵਾਲਾ, ਠੀਕ ਆ ਰਾਜੇ? ਤੇ ਸੇਮ ਉਹੀ ਇਹਦੀ ਹੈਗੀ ਆ ਵਰਕ ਉਦਾਂ ਦਾ ਸੇਮ ਹੀ ਆ, ਸੇਮ ਹੀ ਇਹਦਾ ਦੁਪੱਟਾ ਹੋਊਗਾ। ਲੀਲਨ ਕਾਟਨ ਦਾ ਸੂਟ ਆ, Masleen ਦਾ ਦੁਪੱਟਾ। ਦੁਪੱਟੇ ਦੇ ਦੋ ਸਾਈਡ ਜਿਹੜਾ ਹੈਗਾ ਸੇਮ ਥ੍ਰੈਡ ਵਰਕ ਕੀਤਾ ਹੋਇਆ ਜੋ ਘੇਰੇ ਦੇ ਉੱਪਰ ਆ। ਪ੍ਰਾਈਸ ਖੂਬਸੂਰਤ ਸੂਟ ਦੀ ਹੈਗੀ ਆ ਅਠਾਈ ਸੌ ਨੱਬੇ ਰੁਪਏ। ਫੋਰਥ ਕਲਰ ਇਹਦਾ ਹੈਗਾ, ਇਹ ਹੈ ਇਹਦਾ ਫੋਰਥ ਕਲਰ। ਚਾਰ ਕਲਰ ਨੇ, ਚਾਰੋਂ ਹੀ ਬਹੁਤ ਪਿਆਰੇ ਨੇ। ਇਹ ਵਾਲਾ ਇਹਦਾ ਦੁਪੱਟਾ ਆ ਜਾਊਗਾ, ਠੀਕ ਹੈ ਜੀ। ਲੀਲਨ ਕਾਟਨ ਦਾ ਸੂਟ ਆ, ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਲੀਲਨ ਕਾਟਨ ਦਾ ਸੂਟ ਆ, Masleen ਦਾ ਦੁਪੱਟਾ। ਦੁਪੱਟੇ ਦੇ ਦੋਨੋਂ ਲੰਮੀਆਂ ਕਿਨਾਰੀਆਂ ਨੇ, ਉਹਨਾਂ ਦੇ ਉੱਪਰ ਥ੍ਰੈਡ ਵਰਕ ਹੋਇਆ ਹੋਇਆ, ਟੈਸਲਸ ਨਾਲ ਰੈਡੀ ਆ। ਪ੍ਰਾਈਸ ਹੈਗੀ ਆ ਅਠਾਈ ਸੌ ਨੱਬੇ ਰੁਪਏ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਕੋਟੇ ਕਾਟਨ ਦਾ ਸੂਟ। Ramtex ਦਾ ਦਾ ਫੈਬਰਿਕ ਆਇਆ, ਸ਼ਾਇਦ ਪਹਿਲੀ ਵਾਰ ਆਇਆ ਕੋਟਾ ਕਾਟਨ ਦੇ ਉੱਪਰ ਜਿਹੜਾ ਸੂਟ ਆ ਰੈਡੀ ਕੀਤਾ ਹੋਇਆ। ਬਿਲਕੁਲ ਸੌਫਟ ਕੋਟਾ ਕਾਟਨ ਆ। ਇਹ ਵਾਲਾ ਦੇਖੋ ਜੀ, ਇੱਥੋਂ ਤੁਹਾਨੂੰ ਪਤਾ ਲੱਗ ਜੂਗਾ, ਬਿਲਕੁਲ ਸੌਫਟ ਕੋਟੇ ਦਾ ਸੂਟ ਆ। ਲਓ, ਕੋਟਾ ਕਾਟਨ ਆ, ਬਿਲਕੁਲ ਵੀ ਚੁਭਣ ਨਹੀਂ ਹੈਗੀ ਤੇ ਸ਼ਰਟ ਨੂੰ ਲਾਈਨਿੰਗ ਜ਼ਰੂਰ ਲੱਗੂਗੀ ਕਿਉਂਕਿ ਸੀ ਥਰੂ ਹੋਊਗਾ ਇਸ ਤਰ੍ਹਾਂ, ਤੇ ਚੁੱਭਣ ਬਿਲਕੁਲ ਨਹੀਂ। ਸੌਫਟ ਕੋਟੇ ਦਾ ਸੂਟ ਆ। ਸਭ ਤੋਂ ਪਹਿਲਾਂ ਤਾਂ ਇਹਦੇ ਉੱਪਰ ਬ੍ਰਸ਼ ਪੇਂਟ ਹੋਇਆ ਹੋਇਆ, ਬ੍ਰਸ਼ ਪੇਂਟ ਦੇ ਨਾਲ ਸਾਰੀ ਸ਼ਰਟ ਰੈਡੀ ਆ ਤੇ ਨਾਲ ਦੀ ਨਾਲ ਬਲੌਕ ਪ੍ਰਿੰਟਿੰਗ ਵੀ ਆ। ਇਹ ਸਾਰੀ ਹੈਗੀ ਆ ਬਲੌਕ ਪ੍ਰਿੰਟਿੰਗ, ਇਹ ਹੈਗਾ ਬ੍ਰਸ਼ ਪੇਂਟ। ਬ੍ਰਸ਼ ਪੇਂਟ ਦੇ ਨਾਲ ਆਰੀ ਵਰਕ ਕਰਕੇ, ਆਰੀ ਵਰਕ ਆ ਤੇ ਫਾਲਸ ਮਿਰਰ ਆ, ਸਿੱਪੀ ਆ ਤੇ ਨੋਟ ਵਰਕ ਆ। ਇਹਦੇ ਨਾਲ ਇਹਦੇ ਤੇ ਉੱਪਰ ਥ੍ਰੈਡ Handwork ਹੋਇਆ ਹੋਇਆ, Handwork ਦਾ ਟੱਚ ਆ ਜਿਹੜਾ ਹੈਗਾ, ਸਿੱਪੀ ਵਰਕ ਤੇ ਨੋਟ ਵਰਕ, ਇਹ Handwork ਆ। ਇੱਥੋਂ ਨੀਚੋਂ ਤੁਹਾਨੂੰ ਪਤਾ ਲੱਗ ਜੂ ਜਿਹੜਾ Handwork ਕੀਤਾ ਹੋਇਆ। ਢਾਈ ਮੀਟਰ ਦੀ ਸ਼ਰਟ ਹੋਊਗੀ ਕੋਟਾ ਕਾਟਨ ਦੀ, ਠੀਕ ਆ ਜੀ, ਜਿਹਦੇ ਉੱਪਰ brush paint and block printing ਦੋਨੋਂ ਚੀਜ਼ਾਂ ਨੇ ਤੇ ਨਾਲ ਜਿਹੜੀ ਹੈਗੀ ਆ ਇਹ ਤਿੰਨ ਮੀਟਰ ਦੀ ਬਾਟਮ ਹੋਊਗੀ, ਠੀਕ ਹੈ ਜੀ। ਤਿੰਨ ਮੀਟਰ ਦੀ ਬਾਟਮ, ਢਾਈ ਮੀਟਰ ਦੀ ਸ਼ਰਟ ਬਲੌਕ ਪ੍ਰਿੰਟਿੰਗ ਦੇ ਨਾਲ ਤੇ ਬ੍ਰਸ਼ ਪੇਂਟ ਦੇ ਨਾਲ ਰੈਡੀ ਕੀਤੀ ਹੋਈ ਆ। ਤੇ ਕੋਟਾ ਕਾਟਨ ਦਾ ਸੇਮ ਫੈਬਰਿਕ ਦਾ ਕੋਟਾ ਕਾਟਨ ਦਾ ਦੁਪੱਟਾ ਹੋਊਗਾ। ਦੇਖੋ ਜੀ, ਬਿਲਕੁਲ ਸੌਫਟ ਕੋਟਾ ਕਾਟਨ ਦਾ ਦੁਪੱਟਾ, ਜਿਹਦੇ ਵਿੱਚ ਉਹੀ ਸ਼ਰਟ ਵਾਲੀ ਬ੍ਰਸ਼ ਪੇਂਟ ਅਤੇ ਬਲੌਕ ਪ੍ਰਿੰਟਿੰਗ ਪੂਰੇ ਦੁਪੱਟੇ ਦੇ ਉੱਪਰ ਆ। ਇੱਕ ਸਾਈਡ ਆ ਗਈ ਜੀ ਤੇ ਉਸ ਤੋਂ ਬਾਅਦ ਸੈਂਟਰ ਦੇ ਵਿੱਚ ਫੇਰ ਆ ਗਿਆ ਬ੍ਰਸ਼ ਪੇਂਟ ਤੇ ਕਾਰਨਰਸ ਦੇ ਉੱਪਰ ਫੇਰ। ਸੈਂਟਰ ਦੇ ਵਿੱਚ ਜਿਹੜਾ ਹੈਗਾ ਸਾਰਾ ਇਹ ਬਲੌਕ ਪ੍ਰਿੰਟਿੰਗ ਆ। ਸੈਂਟਰ ਦੇ ਵਿੱਚ ਬਲੌਕ ਪ੍ਰਿੰਟਿੰਗ ਤੇ ਕਾਰਨਰਸ ਦੇ ਉੱਪਰ ਬ੍ਰਸ਼ ਪੇਂਟ, ਸੈਂਟਰ ਦੇ ਵਿੱਚ ਵੀ ਬ੍ਰਸ਼ ਪੇਂਟ ਆ ਗਿਆ। ਬਹੁਤ ਹੀ ਖੂਬਸੂਰਤ ਦੁਪੱਟਾ ਬਣਿਆ ਹੋਇਆ, ਬਿਲਕੁਲ ਹੀ ਸੌਫਟ ਆ, ਕੋਈ ਚੁੱਭਣ ਨਹੀਂ ਹੈਗੀ। ਤੇ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੋਊਗਾ, ਲੇਸ ਨਾਲ ਫਾਈਨਲ ਟੱਚ ਦਿੱਤਾ ਹੋਇਆ, ਲੇਸ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ। ਦੁਪੱਟਾ ਬਿਲਕੁਲ ਰੈਡੀ ਆ। ਤੇ ਇਸ ਜਿਹੜਾ ਸੂਟ ਦੀ ਜਿਹੜੀ ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ ਰੁਪਏ। ਇੱਕੀ ਸੌ ਸੱਤਰ ਰੁਪਏ ਦੇ ਵਿੱਚ ਇਹ ਖੂਬਸੂਰਤ ਸੂਟ ਤੁਹਾਡੇ ਘਰੇ ਪਹੁੰਚ ਜਾਣਾ ਜੀ। ਇਹਦੇ ਵਿੱਚ ਸੈਕੰਡ ਕਲਰ ਜਿਹੜਾ ਹੈਗਾ, ਹਾਂਜੀ, ਇਹ ਇਹਦਾ ਸੈਕੰਡ ਕਲਰ ਆ ਜੀ। ਸੈਕੰਡ ਕਲਰ ਇਹ ਆ, ਕੋਟਾ ਕਾਟਨ ਦਾ ਸੂਟ ਆ, ਕੋਟਾ ਕਾਟਨ ਦੀ ਸ਼ਰਟ, ਸੌਰੀ ਪੂਰਾ ਸੂਟ ਨਹੀਂ, ਸ਼ਰਟ ਜਿਹੜੀ ਹੈਗੀ ਆ ਕੋਟਾ ਕਾਟਨ ਦੀ ਆ, ਬਿਲਕੁਲ ਸੌਫਟ ਆ। ਸ਼ਰਟ ਨੂੰ ਲਾਈਨਿੰਗ ਲੱਗੇਗੀ, ਬਾਟਮ ਨੂੰ ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣੇਗੀ, ਠੀਕ ਹੈ ਜੀ। ਤੇ ਉਹਦੇ ਉੱਪਰ ਮੈਂ ਦੁਬਾਰਾ ਦੱਸਦਾ, ਇਹ ਸਾਰਾ ਬ੍ਰਸ਼ ਪੇਂਟ ਹੋਇਆ ਹੋਇਆ, ਨਾਲ ਉੱਪਰ ਥ੍ਰੈਡ ਵਰਕ ਆ, ਸਿੱਪੀ ਵਰਕ ਆ, ਤੇ ਉਸ ਨੂੰ ਆਰੀ ਦੇ ਨਾਲ ਸਾਰੇ ਫੁੱਲ ਨੇ ਜਿਹੜੇ ਉਹ ਆਰੀ ਆਰੀ ਨਾਲ ਹਾਈਲਾਈਟ ਕੀਤੇ ਹੋਏ ਨੇ। ਪੂਰੀ ਜਿਹੜੀ ਸ਼ਰਟ ਆ ਉਹ ਬਲੌਕ ਪ੍ਰਿੰਟ ਅਤੇ ਬ੍ਰਸ਼ ਪੇਂਟ ਦੇ ਨਾਲ ਰੈਡੀ ਕੀਤੀ ਹੋਈ ਆ। ਤੇ ਜਿਹੜਾ ਦੁਪੱਟਾ ਇਹਦਾ ਹੈਗਾ ਸੇਮ, ਇੱਕ ਵਾਰ ਮੈਂ ਦੁਪੱਟਾ ਹੋਰ ਖੋਲ ਕੇ ਦਿਖਾ ਦਿੰਦੀ ਆ ਜੀ। ਦੁਪੱਟਾ ਸੇਮ ਕੋਟਾ ਕਾਟਨ ਦਾ ਹੀ ਆ, ਬਿਲਕੁਲ ਸੌਫਟ ਕੋਟਾ ਕਾਟਨ। ਗਰਮੀ ਦੇ ਲਈ ਇਹ ਬਹੁਤ ਹੀ ਵਧੀਆ ਸੂਟ ਰੈਡੀ ਹੋ ਜਾਣਾ ਤੁਹਾਡਾ। ਆਹ ਦੇਖੋ ਜੀ, ਉਹੀ ਜਿਹੜੀ ਸੇਮ ਪ੍ਰਿੰਟਿੰਗ ਆਈਡੀ ਹੈਗੀ ਆ, ਬਲੌਕ ਪ੍ਰਿੰਟਿੰਗ ਤੇ ਬ੍ਰਸ਼ ਪੇਂਟ, ਉਹ ਸਾਰੀ ਦੁਪੱਟੇ ਦੇ ਉੱਪਰ ਵੀ ਹੋਈ ਹੋਈ ਆ। ਇਹ ਸੈਂਟਰ 'ਚ ਆ ਗਿਆ ਜੀ ਤੇ ਇੱਧਰ ਫੇਰ ਆ ਗਿਆ ਕਾਰਨਰਸ। ਪੂਰਾ ਦੁਪੱਟਾ ਜਿਹੜਾ ਹੈਗਾ ਢਾਈ ਮੀਟਰ ਦਾ, ਉਹ ਪੂਰੇ ਦਾ ਪੂਰਾ ਬਲੌਕ ਪ੍ਰਿੰਟਿੰਗ ਅਤੇ ਬ੍ਰਸ਼ ਪੇਂਟ ਦੇ ਨਾਲ ਰੈਡੀ ਕੀਤਾ ਹੋਇਆ। ਤੇ ਇਸ ਸੂਟ ਦੀ ਜਿਹੜੀ ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ ਰੁਪਏ, ਇੱਕੀ ਸੌ ਸੱਤਰ ਰੁਪਏ ਸੂਟ ਦੀ ਪ੍ਰਾਈਸ ਹੈ। ਇਹਦਾ ਥਰਡ ਕਲਰ ਜਿਹੜਾ ਹੈਗਾ, ਥੋੜਾ ਜਿਹਾ ਮੈਂ ਖੋਲ ਦਿੰਨੀ ਆ, ਵੈਸੇ ਤਾਂ ਸੇਮ ਹੀ ਆ ਉਹਦੇ ਜਿੰਨੇ ਉਹਦੇ ਵਾਲਾ ਹੀ ਆ। ਹਾਂ ਲਓ ਜੀ, ਇਹ ਵਾਲਾ ਜਿਹੜਾ ਹੈਗਾ ਥਰਡ ਕਲਰ ਹੈ ਜੀ ਇਹਦਾ। ਤੇ ਉਸ ਤੋਂ ਬਾਅਦ ਇਹ ਵਾਲਾ ਸੇਮ ਦੁਪੱਟਾ ਇਹਦਾ ਰੈਡੀ ਹੋਊਗਾ। ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ। ਫੋਰਥ ਕਲਰ ਇਹਦਾ ਜਿਹੜਾ ਹੈਗਾ ਮੋਬਿਸ਼, ਡਸਟੀ ਮੋਬਿਸ਼ ਜਿਹਾ ਕਲਰ ਆ ਫੋਰਥ। ਲਓ ਜੀ, ਡਸਟੀ ਮੋਬਿਸ਼ ਕਲਰ ਆ। ਦੁਬਾਰਾ ਮੈਂ ਐਕਸਪਲੇਨ ਕਰ ਦਿੰਦੀ ਆ। ਕੋਟਾ ਕਾਟਨ ਦੀ ਸ਼ਰਟ ਆ, ਬਿਲਕੁਲ soft, brush paint plus block printing ਦੋਨੋਂ ਚੀਜ਼ਾਂ ਨੇ ਸ਼ਰਟ ਦੇ ਉੱਪਰ। ਤੇ ਜਿਹੜਾ ਬ੍ਰਸ਼ ਪੇਂਟ ਹੋਇਆ ਹੋਇਆ ਉਹਨੂੰ ਨੋਟ ਵਰਕ ਅਤੇ ਸਿੱਪੀ ਦੇ ਨਾਲ Handwork ਦਾ ਟੱਚ ਦਿੱਤਾ ਹੋਇਆ, ਫਾਲਸ ਮਿਰਰ ਲੱਗੇ ਹੋਏ ਨੇ, ਜਿਹੜੇ ਫਲਾਵਰਸ ਨੇ ਉਹਨਾਂ ਨੂੰ ਆਰੀ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਜਿੰਨੇ ਵੀ ਤੁਹਾਨੂੰ ਫਲਾਵਰਸ ਦਿਖ ਰਹਿਣਗੇ ਸਾਰੇ ਉਹਦੇ ਨਾਲ ਆਰੀ ਵਰਕ ਦੇ ਨਾਲ ਹਾਈਲਾਈਟ ਕੀਤੇ ਹੋਏ ਆ। ਦੁਪੱਟਾ ਇਹਦਾ ਸੇਮ ਹੋਊਗਾ, ਬਲੌਕ ਪ੍ਰਿੰਟ ਕੋਟਾ ਕਾਟਨ ਦਾ ਹੋਊਗਾ, ਉਹਦੇ ਵਿੱਚ ਵੀ block printing plus brush paint ਹੋਊਗਾ। ਪ੍ਰਾਈਸ ਹੋਊਗੀ ਇੱਕੀ ਸੌ ਸੱਤਰ।
ਇਹਦੇ ਵਿੱਚ ਕੋਟੇ ਦੇ ਵਿੱਚ ਸਾਡੇ ਕੋਲ ਦੋ ਡਿਜ਼ਾਈਨ ਆਏ ਆ। ਇੱਕ ਡਿਜ਼ਾਈਨ ਮੈਂ ਤੁਹਾਨੂੰ ਦਿਖਾਤਾ ਤੇ ਦੂਸਰਾ ਡਿਜ਼ਾਈਨ ਉਹਦੇ ਵਿੱਚ ਇਹ ਵਾਲਾ ਜੀ। ਲਓ ਜੀ, ਇਹ ਹੈਗਾ ਉਹਦਾ ਸੈਕੰਡ ਡਿਜ਼ਾਈਨ। ਕਲਰ ਬਹੁਤ ਹੀ ਬਿਲਕੁਲ ਲਾਈਟ ਮੂਵਿਸ਼ ਕਲਰ ਆ, ਹਨਾ, ਲਵੈਂਡਰ ਟੋਨ ਤੇ ਆ ਸ਼ਾਇਦ, ਤੇ ਬਿਲਕੁਲ ਲਾਈਟ। ਇਹਦੀ ਡਿਜ਼ਾਈਨਿੰਗ ਦਾ ਫਰਕ ਆ। ਇਹ ਸਾਈਡ ਤੇ ਜਿਹੜੀ ਹੈਗੀ ਬਲੌਕ ਪ੍ਰਿੰਟਿੰਗ ਆ ਗਈ, ਨੀਚੇ ਘੇਰੇ ਤੇ ਆ ਬਲੌਕ ਪ੍ਰਿੰਟਿੰਗ ਆ ਜੀ। ਉਸ ਤੋਂ ਬਾਅਦ ਬ੍ਰਸ਼ ਪੇਂਟ ਆ। ਬ੍ਰਸ਼ ਪੇਂਟ ਨੂੰ ਜਿਹੜਾ ਸਾਰਾ ਹੈਗਾ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਬਰੀਕ ਪਰਲਸ ਲੱਗੇ ਹੋਏ ਨੇ। ਆ ਸਾਰੇ ਪਰਲਸ ਨੇ, ਪਰਲਸ ਲੱਗੇ ਹੋਏ ਨੇ ਤੇ ਨਾਲ ਨੋਟ ਵਰਕ ਕੀਤਾ ਹੋਇਆ, ਸਿੱਪੀ ਤੇ ਨੋਟ ਵਰਕ, ਠੀਕ ਆ ਜੀ। ਉਹਦੇ ਚ ਆਰੀ ਵਰਕ ਸੀਗਾ, ਇਹਦੇ ਪਰਲਸ ਤੇ ਸਿੱਪੀ ਐਂਡ ਨੋਟ ਵਰਕ ਆ, ਠੀਕ ਆ ਜੀ। ਇਹ ਸਾਰੇ ਪਰਲਸ ਦੇ ਆ, ਦੇਖੋ ਜੀ, ਸਾਰੇ ਜਿਹੜੇ ਫਲਾਵਰ ਹੈਗੇ ਆ, ਇਹਦੇ ਬ੍ਰਸ਼ ਪੇਂਟ ਜਿੰਨਾ ਵੀ ਹੈਗਾ ਉਹ ਸਾਰਾ ਪਰਲਸ ਦੇ ਨਾਲ ਹਾਈਲਾਈਟ ਕੀਤਾ ਹੋਇਆ। ਇਹ ਪੂਰੇ ਦਾ ਪੂਰਾ ਜਿਹੜਾ ਤੁਹਾਡਾ ਫਰੰਟ ਆ, ਇੱਥੋਂ ਤੇ ਲੈ ਕੇ ਇਹ ਫਲਾਵਰ ਨੇ ਪੂਰੇ ਫਰੰਟ ਨੂੰ ਕਵਰ ਕਰ ਲੈਣਾ। ਪੂਰੀ ਜਿਹੜੀ ਫਰੰਟ ਆ ਤੁਹਾਡੀ ਉਹ ਬ੍ਰਸ਼ ਪੇਂਟ ਦੇ ਨਾਲ ਇਸ ਸ਼ਰਟ ਦਾ ਬਣਿਆ ਹੋਊਗਾ, ਠੀਕ ਹੈ ਜੀ। ਤੇ ਉਹੀ ਇਹਦੀ ਜਿਹੜੀ ਬਾਟਮ ਆ ਉਹ ਆਊਗੀ ਸੇਮ ਕਲਰ ਦੀ ਆ, ਇਹਨੂੰ ਵਿਦਆਊਟ ਲਾਈਨਿੰਗ ਇਹ ਬਣ ਜੂਗੀ, ਕੋਈ ਸੀ ਥਰੂ ਨਹੀਂ ਹੈਗੀ। ਤੇ ਦੁਪੱਟਾ ਇਹਦਾ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਹਾਂਜੀ, ਇਹ ਵਾਲਾ ਇਹਦਾ ਦੁਪੱਟਾ ਹੈਗਾ ਜੀ, ਬਿਲਕੁਲ ਸੌਫਟ ਕੋਟੇ ਦਾ, ਹਨਾ, ਬਿਲਕੁਲ ਵੀ ਚੁੱਭਣ ਨਹੀਂ ਹੈਗੀ। ਦੇਖੋ, ਦੇਖਣ ਤੋਂ ਹੀ ਪਤਾ ਲੱਗਦਾ ਬਿਲਕੁਲ ਸੌਫਟ ਆ, ਬਿਲਕੁਲ ਇਕੱਠਾ ਹੋ ਜਾਂਦਾ। ਤੇ ਆਹ ਵਾਲਾ ਇਹਦੇ ਤੇ ਦੇਖੋ ਜੀ, ਫੋਰ ਸਾਈਡ ਜਿਹੜੀ ਹੈਗੀ ਆ ਬਲੌਕ ਪ੍ਰਿੰਟਿੰਗ ਹੋਊਗੀ। ਇਹ ਜਿਹੜੀ ਹੋਊਗੀ ਬਲੌਕ ਪ੍ਰਿੰਟਿੰਗ, ਇਹ ਫੋਰ ਸਾਈਡ ਹੋਊਗੀ। ਉਸ ਤੋਂ ਬਾਅਦ ਕਾਰਨਰਸ ਦੇ ਉੱਪਰ, ਇਧਰਲੇ ਕਾਰਨਰ ਦੇ ਉੱਪਰ ਲੰਬੀ ਆ ਵੇਲ ਆ ਗਈ ਬ੍ਰਸ਼ ਪੇਂਟ ਦੀ, ਤੇ ਬਾਕੀ ਛੋਟੇ ਛੋਟੇ ਫਲਾਵਰਸ ਆ ਗਏ, ਹਨਾ। ਇਵੇਂ ਹੀ ਦੂਜੀ ਸਾਈਡ ਆਊਗਾ ਕਾਰਨਰ ਤੇ, ਇਧਰਲਾ ਕਾਰਨਰ ਆ ਜਿਹੜਾ ਉਹ ਵੀ ਪੂਰੀ ਵੇਲ ਆ ਗਈ ਬ੍ਰਸ਼ ਪੇਂਟ ਦੀ, ਤੇ ਦੂਸਰੀ ਸਾਈਡ ਛੋਟੇ ਛੋਟੇ ਫਲਾਵਰਸ ਆ ਗਏ। ਤੇ ਲੇਸ ਦੇ ਨਾਲ ਇਹਨੂੰ ਰੈਡੀ ਕੀਤਾ ਹੋਇਆ। ਪ੍ਰਾਈਸ ਜਿਹੜੀ ਹੈਗੀ ਹੈ ਇਸ ਖੂਬਸੂਰਤ ਸੂਟ ਦੀ ਇੱਕੀ ਸੌ ਸੱਤਰ ਰੁਪਏ। ਇੱਕੀ ਸੌ ਸੱਤਰ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚ ਜਾਣਾ without any extra shipping charges, ਠੀਕ ਹੈ ਜੀ। ਇਹਦਾ ਜਿਹੜਾ ਸੈਕੰਡ ਕਲਰ ਹੈਗਾ ਉਹ ਇਹ ਵਾਲਾ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਗਰਮੀਆਂ ਵਾਲੇ ਕਲਰ ਨੇ, ਸੋਬਰ ਜਿਹਾ। ਇਹ ਵਾਲਾ ਇਹਦਾ ਸੈਕੰਡ ਕਲਰ ਹੈ ਜੀ। ਹਮ ਇਹ ਇਹਦਾ ਸੈਕੰਡ ਕਲਰ ਹੈ ਜੀ। ਤੇ ਇਹ ਸਾਰੀ ਉਵੇਂ ਜਿਵੇਂ ਪਹਿਲਾਂ ਐਕਸਪਲੇਨ ਕੀਤਾ, ਸਾਰੇ ਤੇ ਪਰਲ ਵਰਕ ਆ ਤੇ ਨੋਟ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਤੇ ਦੁਪੱਟਾ ਇਹਦਾ ਸੇਮ ਹੀ ਹੋਊਗਾ ਜੀ ਇਹ ਵਾਲਾ, ਠੀਕ। ਥਰਡ ਕਲਰ ਕੋਟਾ ਕਾਟਨ ਦਾ ਜਿਹੜਾ ਆਪਾਂ ਸੈਕੰਡ ਡਿਜ਼ਾਈਨ ਦੇਖਿਆ, ਉਹਦਾ ਥਰਡ ਕਲਰ। ਇੱਕ ਮਿੰਟ ਮੈਂ ਪੂਰਾ ਦਿਖਾਉਣੀ ਆ। ਇਹ ਇਹਦੀ ਫਾਈਨਲ ਲੁੱਕ ਆਉਣੀ ਹੈ ਸੂਟ ਦੀ। ਦੇਖੋ, ਪੂਰਾ ਜਿਹੜਾ ਫਰੰਟ ਆ ਤੁਹਾਡਾ ਬ੍ਰਸ਼ ਪੇਂਟ ਦੇ ਨਾਲ, ਪਰਲ ਵਰਕ ਦੇ ਨਾਲ ਪੂਰਾ ਹਾਈਲਾਈਟਡ ਕੀਤਾ ਹੋਇਆ। ਪੂਰਾ ਫਰੰਟ ਤੁਹਾਡਾ ਭਰ ਜਾਣਾ ਸ਼ਰਟ ਦਾ। ਤੇ ਇੱਧਰ ਬਾਹਾਂ ਦੀ ਪ੍ਰਿੰਟਿੰਗ ਵੀ ਅਲੱਗ ਤੋਂ ਦਿੱਤੀ ਹੋਈ ਆ, ਪਹਿਲਾਂ ਸ਼ਾਇਦ ਮੈਂ ਦੱਸਣਾ ਭੁੱਲ ਗਈ। ਇਹ ਇੱਕ ਬਾਜੂ ਦਾ ਹੋ ਗਿਆ block printing plus brush paint, ਇਹ ਦੂਸਰੀ ਦਾ ਹੋ ਗਿਆ, ਠੀਕ ਹੈ ਜੀ। ਇਹ ਹੋ ਗਈ ਉਹਦੀ ਤਿੰਨ ਮੀਟਰ ਦੀ ਸਲਵਾਰ।
ਜਿਹਨੂੰ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਓਨਲੀ ਜਿਹੜੀ ਸ਼ਰਟ ਆ ਉਹਨੂੰ ਲਾਈਨਿੰਗ ਲੱਗੂਗੀ। ਇਹ ਸੇਮ ਉਹੀ ਦੁਪੱਟਾ ਆ ਗਿਆ, soft Kota cotton, soft Kota cotton ਦਾ ਦੁਪੱਟਾ, ਲੇਸ ਲਾ ਕੇ ਉਹਨੂੰ ਫਾਈਨਲ ਟੱਚ ਦਿੱਤਾ ਹੋਇਆ, ਪੂਰਾ ਰੈਡੀ ਸੂਟ ਆ। ਪ੍ਰਾਈਸ ਜਿਹੜੀ ਹੈਗੀ ਆ ਇੱਕੀ ਸੌ ਸੱਤਰ ਰੁਪਏ, ਇੱਕੀ ਸੌ ਸੱਤਰ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚ ਜਾਣਾ। ਇਸ ਡਿਜ਼ਾਈਨ ਦਾ ਜਿਹੜਾ ਫੋਰਥ ਕਲਰ ਆ, ਕਰੀਮੀ ਗੋਲਡਨ ਜਿਹਾ ਕਲਰ ਆ ਜੀ, ਬਿਲਕੁਲ ਇਹ ਵਾਲਾ ਕਲਰ ਆਊਗਾ, ਕਰੀਮੀ ਗੋਲਡਨ ਜਿਹਾ ਕਲਰ ਆ। ਜਿਹੜੇ ਇਹਦੇ ਬ੍ਰਸ਼ ਪੇਂਟ ਦੇ ਕਲਰ ਨੇ ਉਹਨੇ ਇਹਨੂੰ ਬਹੁਤ ਹੀ ਸੋਹਣੀ ਹਾਈਲਾਈਟਿੰਗ ਵੀ ਦਿੱਤੀ ਆ, ਬਹੁਤ ਵਧੀਆ ਲੁੱਕ ਦੇ ਰਿਹਾ ਸੂਟ। ਤੇ ਉਹਦੇ ਨਾਲ ਤੁਸੀਂ ਇਹਨੂੰ ਜਿਹੜਾ ਇਹਦੇ ਵਿੱਚ ਛੋਟੇ ਛੋਟੇ ਪਰਲਸ ਨੇ ਜਾਂ ਕੱਟਦਾਣਾ ਟਾਈਪ ਜਿਹੜੇ ਬਰੀਕ ਬਰੀਕ ਹੈਗੇ ਆ, ਉਹਦੇ ਨਾਲ ਇਹਨੇ Party wear ਟੱਚ ਦੇ ਵਿੱਚ ਰੈਡੀ ਹੋ ਜਾਣਾ ਸੂਟ ਨੇ ਸਾਰਾ। ਜਿਹੜਾ ਹੈਗਾ ਇਹ ਵਾਲਾ ਪੂਰੇ ਜਿਹੜੇ ਦਿੱਤਾ ਹੋਇਆ ਫਲਾਰ ਫਰੰਟ ਦੇ ਉੱਪਰ ਸਾਰੇ ਦਾ ਸਾਰਾ ਜਿਹੜਾ ਹੈਗਾ ਉਹਦੇ ਨਾਲ ਕੱਟਦਾਣਾ ਟਾਈਪ ਲੱਗਿਆ ਹੋਇਆ। ਤੇ ਜਿਹੜੀ ਹੈਗੀ ਇਹਦੇ ਚ ਫਾਲਸ ਮਿਰਰ ਆ, ਨੈਕ ਪੱਟੀ ਬਣਾਈ ਹੋਈ ਆ, ਉਹਦੇ ਚ ਫਾਲਸ ਮਿਰਰ ਨੇ ਜਿਹੜੇ ਉਹ ਲੱਗੇ ਹੋਏ ਨੇ, ਠੀਕ ਆ ਜੀ। ਆਹ ਸੇਮ ਦੁਪੱਟਾ ਆਊਗਾ ਤੇ ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ ਰੁਪਏ। ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ ਨੈਕਸਟ ਡਿਜ਼ਾਈਨ। ਲਓ ਜੀ, ਇਹ ਹੈਗਾ ਬਾਟਮ ਵਰਕ ਵਾਲਾ ਸੂਟ ਆ। ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਕਲਰ ਆ ਬਲੂ ਕਲਰ ਤੇ ਰੈਡੀ ਹੋਇਆ ਹੋਇਆ। ਸ਼ਰਟ ਦੀ ਜਿਹੜੀ ਪ੍ਰਿੰਟਿੰਗ ਆ ਉਹ ਬਿਲਕੁਲ ਡਿਫਰੈਂਟ ਹੀ ਆ, ਠੀਕ ਆ ਜੀ। ਇਹ ਹੈਗੀ ਆ ਪੂਰੀ ਸ਼ਰਟ। ਸਭ ਤੋਂ ਪਹਿਲਾਂ ਆਪਾਂ ਘੇਰੇ ਤੋਂ ਸ਼ੁਰੂ ਹੁੰਨੇ ਆ। ਇਹ ਜਿਹੜਾ ਬਾਟਮ ਦੇ ਨਾਲ ਦਾ ਫੈਬਰਿਕ ਲਗਾ ਕੇ, ਠੀਕ ਆ, ਘੇਰੇ ਦੇ ਉੱਪਰ ਵਰਕ ਕੀਤਾ। ਸਾਢੇ ਛੱਬੀ ਇੰਚ ਰੈਡੀ ਆ ਇਸ ਟਾਈਮ, ਸਾਢੇ ਛੱਬੀ ਇੰਚ ਵਰਕ ਕੀਤਾ ਹੋਇਆ ਘੇਰੇ ਤੇ ਸਲਵਾਰ ਦੇ ਨਾਲ ਦੀ ਪੱਟੀ ਲਗਾ ਕੇ, ਠੀਕ ਆ ਜੀ। ਸਾਰਾ ਮਸ਼ੀਨ ਵਰਕ ਕੀਤਾ ਹੋਇਆ, ਨੀਚੇ ਔਰਗੈਂਜਾ ਦੀ ਲੇਸ ਲੱਗੀ ਹੋਈ ਆ, ਠੀਕ ਆ ਜੀ। ਨੀਚੇ ਘੇਰੇ ਤੇ ਔਰਗੈਂਜਾ ਲੇਸ ਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ, ਹਾਂਜੀ, ਇਹ ਨੀਚੇ ਫਿਰ ਉਹਦਾ ਲੇਸਿਸ ਲਾ ਕੇ, ਇਹ ਜਿਹੜੀਆਂ ਲੇਸਿਸ ਨੇ ਆ ਜਿਹੜੀ ਪੱਟੀ ਆ ਉਹਨੂੰ ਹਨਾ ਲੇਸ ਲਾ ਕੇ ਜਿਹੜਾ ਹੈਗਾ ਨਾਲ ਅਟੈਚ ਕੀਤਾ ਹੋਇਆ। ਤੇ ਜਿਹੜੇ ਆਹ ਜਿਹੜੇ ਪੈਨਲ ਨੇ ਇਹ ਵੀ ਲੇਸਿਸ ਦੇ ਨਾਲ ਰੈਡੀ ਕੀਤੇ ਹੋਏ ਨੇ, ਪਰ ਇਹ ਸੀ ਥਰੂ ਨਹੀਂ ਹੈਗੇ, ਤੁਹਾਨੂੰ ਵਿਦਆਊਟ ਲਾਈਨਿੰਗ ਸੂਟ ਰੈਡੀ ਹੋ ਜਾਊਗਾ, ਕਿਉਂਕਿ ਨੀਚੇ ਇਸ ਤਰ੍ਹਾਂ ਫੈਬਰਿਕ ਲਗਾ ਕੇ ਉਹਨਾਂ ਨੇ ਇਹਨੂੰ ਫਾਈਨਲ ਟੱਚ ਦਿੱਤੀ ਹੋਈ ਹੈ, ਰੈਡੀ ਕੀਤਾ ਹੋਇਆ। ਵਿਦਆਊਟ ਲਾਈਨਿੰਗ ਜਿਹੜੀ ਤੁਹਾਡੀ ਸ਼ਰਟ ਬਣ ਜੂਗੀ। ਲੈਂਥ ਦਾ ਵੈਸੇ ਕੋਈ ਇਸ਼ੂ ਨਹੀਂ ਹੋਣਾ, ਪਰ ਫੇਰ ਵੀ ਮੈਂ ਤੁਹਾਨੂੰ ਕਿਉਂਕਿ ਲੇਸਿਸ ਲਗਾਈਆਂ ਹੋਈਆਂ ਨੇ ਮੈਂ ਦੱਸ ਦਿੰਨੀ ਆ ਵੀ ਉੱਥੇ ਤੱਕ ਕਿੰਨਾ ਜਿਹੜੀ ਹੈਗੀ ਆ ਜਿਹੜੀ ਸ਼ਰਟ ਦੀ ਲੈਂਥ ਆ ਛਿਆਲੀ ਤੱਕ ਜਿਹੜੀ ਇਹਦੀ ਲੈਂਥ ਆ ਇਸ ਟਾਈਮ ਰੈਡੀ ਹੋ ਸਕਦੀ ਆ, ਛਿਆਲੀ, ਠੀਕ ਆ ਜੀ। ਬੈਕ ਇਹਦਾ ਸੇਮ ਹੋਊਗਾ ਜਿੱਦਾਂ ਦਾ ਫਰੰਟ ਆ। ਢਾਈ ਮੀਟਰ ਦੀ ਸ਼ਰਟ ਹੋਊਗੀ ਤੇ ਤਿੰਨ ਮੀਟਰ ਦੀ ਜਿਹੜੀ ਹੈਗੀ ਆ ਸਲਵਾਰ ਦਾ ਫੈਬਰਿਕ ਹੋਊਗਾ। ਉਹਦੇ ਉੱਪਰ ਵਰਕ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ। ਲਓ ਜੀ, ਇਹ ਵਾਲਾ ਜਿਹੜਾ ਵਰਕ ਆ ਤੁਹਾਡੇ ਸਲਵਾਰ ਤੇ ਆਊਗਾ, ਚਾਹੇ ਸਲਵਾਰ ਬਣਾਓ, ਚਾਹੇ ਪਲਾਜ਼ੋ ਬਣਾਓ, ਚਾਹੇ ਪੈਂਟ ਬਣਾਓ, ਇਹਦਾ ਜੋ ਮਰਜ਼ੀ ਤੁਸੀਂ ਜਿਹੜਾ ਰੈਡੀ ਕਰ ਸਕਦੇ ਹੋ। ਥੋੜਾ ਜਿਹਾ ਵਰਕ ਨਹੀਂ ਹੈਗਾ, ਦੇਖੋ ਕਿੰਨੀ ਸਾਰੀ ਇਸ ਜਗ੍ਹਾ ਤੇ ਨੌ ਦਸ ਇੰਚ ਤੱਕ ਇਹ ਵਰਕ ਕੀਤਾ ਹੋਇਆ। ਇੱਕ ਸਾਈਡ ਦਾ ਹੋ ਗਿਆ ਤੇ ਇਹ ਹੋ ਗਿਆ ਦੂਜੀ ਸਾਈਡ ਦਾ। ਮੈਂ ਦਿਖਾਉਣੀ ਆ ਨੇ ਕਿੰਨੀ ਸੋਹਣੀ ਲੁੱਕ ਇਹਨੇ ਦੇਣੀ ਆ ਤੁਹਾਡੇ ਬਣ ਕੇ। ਇਸ ਤਰ੍ਹਾਂ ਆ ਜਾਣਾ ਇਹਨੇ।
ਆਹ ਦੇਖੋ ਜੀ, ਇਹ ਹੋ ਜੂਗੀ ਬਾਟਮ, ਜਿਹਨੂੰ ਕਿ ਵਿਦਆਊਟ ਲਾਈਨਿੰਗ ਤੁਹਾਡਾ ਪੂਰਾ ਸੂਟ ਰੈਡੀ ਹੋਊਗਾ। ਤੇ ਇਹਦੇ ਉੱਪਰ ਜਿਹੜੀ ਸ਼ਰਟ ਆਉਣੀ ਆ, ਉੱਪਰ ਸ਼ਰਟ ਦੇਖੋ, ਇਹ ਸ਼ਰਟ ਹੋ ਗਈ, ਘੇਰੇ ਤੇ ਵਰਕ, ਸੇਮ ਵਰਕ ਹੀ ਬਾਟਮ ਦੇ ਉੱਪਰ ਆ ਗਿਆ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਤੇ ਰਹਿ ਗਿਆ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਹੋਊਗਾ, ਲੈਂਥ ਹੋਊਗੀ ਢਾਈ ਮੀਟਰ। ਦੇਖੋ ਜੀ, ਪਿਓਰ ਦਾ ਦੁਪੱਟਾ ਢਾਈ ਮੀਟਰ ਲੈਂਥ ਦਾ ਤੇ ਕਾਟਨ ਦੀ ਲੇਸ ਲਾ ਕੇ ਉਹ ਰੈਡੀ ਕੀਤਾ ਹੋਇਆ। ਕਾਟਨ ਦੀ ਲੇਸ ਲੱਗੀ ਹੋਈ ਆ ਪੂਰੇ ਦੁਪੱਟੇ ਨੂੰ, ਕਾਟਨ ਨਾਲ ਰੈਡੀ, ਲੇਸ ਨਾਲ ਰੈਡੀ ਕੀਤਾ ਹੋਇਆ। ਢਾਈ ਮੀਟਰ ਲੈਂਥ ਦਾ ਦੁਪੱਟਾ ਹੋਊਗਾ। ਇਸ ਸੋਹਣੇ ਜਿਹੇ ਸੂਟ ਦੀ ਜਿਹੜੀ ਕਾਸਟ ਹੈਗੀ ਆ, ਪ੍ਰਾਈਸ ਹੈਗੀ ਆ ਬਾਈ ਸੌ ਸੱਤਰ ਰੁਪਏ। ਓਨਲੀ ਬਾਈ ਸੌ ਸੱਤਰ ਰੁਪਏ ਦੇ ਵਿੱਚ ਪੂਰਾ ਸੂਟ ਆ ਜਿਹੜਾ ਤੁਹਾਡੇ ਘਰੇ ਪਹੁੰਚ ਜਾਣਾ, ਜਿਹਦੀ ਸ਼ਰਟ ਵੀ ਵਰਕ ਕੀਤੀ ਹੋਈ ਆ, ਬਾਟਮ ਤੇ ਵੀ ਬਹੁਤ ਸੋਹਣਾ ਵਰਕ ਆ ਤੇ ਦੁਪੱਟਾ ਲੇਸਿਸ ਨਾਲ ਰੈਡੀ ਆ। ਪ੍ਰਾਈਸ ਸਿਰਫ ਬਾਈ ਸੌ ਸੱਤਰ ਰੁਪਏ, ਬਾਈ ਸੌ ਸੱਤਰ ਦੇ ਵਿੱਚ ਪਹੁੰਚ ਜਾਣਾ ਸੂਟ ਤੁਹਾਡੇ ਘਰੇ। ਹੁਣ ਮੈਂ ਇਹਦੇ ਕਲਰ ਦਿਖਾਉਣੀ ਆ ਤੁਹਾਨੂੰ। ਸੈਕੰਡ ਕਲਰ ਜਿਹੜਾ ਹੈਗਾ ਇਸ ਦਾ ਗ੍ਰੇ ਜਿਹੀ ਕਲਰ ਹੈ ਨਾ,
ਹੂੰ
ਸੁਰਮਈ ਕਲਰ ਜਿਹਨੂੰ ਕਹਿ ਦਿੰਦੇ ਆ, ਮੇਰੇ ਖਿਆਲ ਚ ਉਹ ਆ ਸੁਰਮਈ ਕਲਰ ਨਹੀਂ ਜਿਹਨੂੰ ਆਪਾਂ ਕਹਿੰਦੇ, ਸੁਰਮਈ ਕਲਰ ਆ। ਆਹ ਵਾਲਾ ਵਰਕ ਆ ਜੀ, ਸੇਮ ਇਸ ਤਰ੍ਹਾਂ ਆ ਜਾਊਗਾ,
ਵਰਕ ਸੇਮ।
ਵਰਕ ਸੇਮ ਹੋਊਗਾ। ਇਹ ਹੋ ਗਿਆ ਸਲਵਾਰ ਦੇ ਉੱਪਰ। ਕਲਰ ਬਹੁਤ ਹੀ ਪਿਆਰੇ ਲੱਗੇ ਹੋਏ ਆ, ਪਿੰਕ ਜਿਹਾ ਕਲਰ ਇਹਨੂੰ ਬਹੁਤ ਸੋਹਣਾ ਉਭਾਰ ਦੇ ਰਿਹਾ, ਬਹੁਤ ਸੋਹਣਾ ਕਰ ਰਿਹਾ। ਤੇ ਆਹ ਆ ਗਈ ਇਹਦੀ ਸ਼ਰਟ, ਦੇਖੋ ਜੀ, ਲਓ ਜੀ, ਇਹਦੀ ਸ਼ਰਟ ਹੋ ਗਈ, ਨੀਚੇ ਬਾਟਮ ਮੈਂ ਤੁਹਾਨੂੰ ਦਿਖਾਤਾ। ਸੇਮ ਜਿਹੜਾ ਹੈਗਾ ਦੁਪੱਟਾ ਹੋਊਗਾ ਪਿਓਰ ਦਾ। ਪ੍ਰਾਈਸ ਹੈਗੀ ਆ ਬਾਈ ਸੌ ਸੱਤਰ ਰੁਪਏ। ਸੁਰਮਈ ਗ੍ਰੇ ਕਲਰ ਹੈ ਇਸ ਸੂਟ ਦਾ, ਠੀਕ ਹੈ ਜੀ। ਹੁਣ ਆ ਗਿਆ ਇਹਦਾ ਥਰਡ ਕਲਰ। ਥਰਡ ਕਲਰ ਆ ਗਿਆ ਫਾਲਸਾ ਜਿਹਾ ਟੋਨ ਤੇ ਆ, ਵਾਈਨ ਫਾਲਸਾ ਜਿਹਾ ਹੈਗਾ। ਤੇ ਫਿਰ ਵੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਹਾਂ, ਹੈਗਾ ਸੇਮ ਹੀ ਆ। ਢਾਈ ਮੀਟਰ ਦੀ ਸ਼ਰਟ ਹੋਊਗੀ, ਪੈਨਲ ਦੇ ਨਾਲ ਲੇਸਿਸ ਲਾ ਕੇ ਰੈਡੀ ਕੀਤੀ ਹੋਈ ਆ। ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਜਿਹੜਾ ਕਿ ਇਸ ਟਾਈਮ ਸਾਢੇ ਛੱਬੀ ਤੱਕ ਰੈਡੀ ਆ ਇਸ ਟਾਈਮ। ਵਾਧਾ ਘਟਾ ਤੁਹਾਡਾ ਟੇਲਰ ਆਪਣੇ ਤੁਹਾਡੇ ਅਕੋਰਡਿੰਗ ਕਰ ਸਕਦਾ। ਤੇ ਇਹ ਵਾਲਾ ਹੋ ਗਿਆ ਉਹਦੇ ਘੇਰੇ ਤੇ ਵਰਕ, ਸੌਰੀ ਬਾਟਮ ਤੇ ਵਰਕ ਇੱਕ ਸਾਈਡ ਦਾ ਹੋ ਗਿਆ ਤੇ ਇਹ ਹੋ ਗਿਆ ਦੂਸਰੀ ਸਾਈਡ ਦਾ। ਤੇ ਦੁਪੱਟਾ ਪਲੇਨ ਹੋਊਗਾ, ਪਿਓਰ ਦਾ ਦੁਪੱਟਾ ਹੋਊਗਾ, ਲੇਸ ਨਾਲ ਰੈਡੀ ਕੀਤਾ ਹੋਇਆ। ਪ੍ਰਾਈਸ ਹੈਗੀ ਆ ਬਾਈ ਸੌ ਸੱਤਰ ਰੁਪਏ। ਹੁਣ ਇਹਦਾ ਆਪਾਂ ਦੇਖਦੇ ਹਾਂ ਫੋਰਥ ਕਲਰ ਹੈ ਨਾ ਜੀ। ਇਹ ਹੈਗਾ ਮਹਿੰਦੀ ਗ੍ਰੀਨ ਕਲਰ ਆ, ਮਹਿੰਦੀ ਗ੍ਰੀਨ ਕਲਰ ਆ।
ਹਾਂਜੀ।
ਇਹਦੀ ਬਾਟਮ ਹੋਊਗੀ, ਬਾਟਮ ਤੋਂ ਤੁਹਾਨੂੰ ਕਲਰ ਆ ਜਿਹੜਾ ਕਲੀਅਰ ਹੋ ਜਾਊਗਾ। ਮਹਿੰਦੀ ਗ੍ਰੀਨ ਕਲਰ ਆ, ਬਹੁਤ ਹੀ ਸੋਹਣੀ ਸਫਾਈ ਦੇ ਨਾਲ ਵਰਕ ਕੀਤਾ ਹੋਇਆ। ਤੇ ਇਹ ਵਾਲੀ ਉਹਦੀ ਆ ਗਈ ਸ਼ਰਟ, ਸ਼ਰਟ ਦੇ ਘੇਰੇ ਤੇ ਵਰਕ ਹੋ ਗਿਆ ਤੇ ਇਹ ਹੋ ਗਿਆ ਦੁਪੱਟਾ। ਪ੍ਰਾਈਸ ਹੈਗਾ ਬਾਈ ਸੌ ਸੱਤਰ ਰੁਪਏ। Ramtex ਬ੍ਰਾਂਡ ਦਾ ਸੂਟ ਆ, ਵਿਦ ਵਰਕ ਵਿਦ ਦੁਪੱਟਾ, ਬਾਈ ਸੌ ਸੱਤਰ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ।
ਕੈਮਰਿਕ ਕਾਟਨ ਦਾ ਸੂਟ ਆ, Ramtex ਬ੍ਰਾਂਡ ਦਾ। ਫੈਬਰਿਕ ਹੈਗਾ ਕੈਮਰਿਕ ਕਾਟਨ, ਬ੍ਰਾਂਡ ਹੈਗਾ Ramtex ਬ੍ਰਾਂਡ, ਠੀਕ ਹੈ ਜੀ। ਕੰਨੀ ਦੇ ਉੱਪਰ ਤੁਹਾਨੂੰ ਵਿਦ ਸਟੈਂਪ ਆਊਗਾ, ਲੋਗੋ ਲੱਗਿਆ ਹੋਇਆ। ਤੇ ਇਹਦੇ ਹੁਣ ਆਪਾਂ ਦੇਖਦੇ ਹਾਂ ਪੰਜ ਮੀਟਰ ਰਨਿੰਗ ਦੇ ਵਿੱਚ, ਇਹ ਹੈਗਾ ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ। ਕੋਈ ਸੀ ਥਰੂ ਨਹੀਂ ਹੈਗਾ, ਕੋਈ ਲਾਈਨਿੰਗ ਨਹੀਂ ਲਾਉਣੀ ਪੈਣੀ। ਤੇ ਹੁਣ ਆਪਾਂ ਇਹਦਾ ਦੇਖਦੇ ਹਾਂ ਵਰਕ, ਹਨਾ, ਐਕਸਪਲੇਨ ਕਰਦੇ ਹਾਂ ਵਰਕ ਨੂੰ। ਸਭ ਤੋਂ ਪਹਿਲਾਂ ਹੈਗਾ ਘੇਰਾ। ਘੇਰੇ ਦੇ ਉੱਪਰ ਔਰਗੈਂਜ਼ਾ ਲਗਾ ਕੇ, ਇਹ ਔਰਗੈਂਜ਼ਾ ਲੱਗਿਆ ਹੋਇਆ ਤੇ ਸਾਰੇ ਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ। ਪਹਿਲਾਂ ਸਕੈਲਪਿੰਗ ਆ, ਉਸ ਤੋਂ ਬਾਅਦ ਇਹ ਸਾਰਾ ਥ੍ਰੈਡ ਵਰਕ ਆ। ਬਹੁਤ ਹੀ ਸੋਬਰ ਕਲਰ ਲਗਾ ਕੇ ਸੂਟ ਰੈਡੀ ਕੀਤਾ ਹੋਇਆ। ਤੇ ਘੇਰਾ ਮੈਂ ਤੁਹਾਨੂੰ ਇਹਦਾ ਦੱਸ ਦਿੰਨੀ ਆ ਜੀ। ਘੇਰਾ ਹੈਗਾ ਇਹਦਾ ਛੱਬੀ ਇੰਚ ਵਰਕ ਆ, ਇਸ ਟਾਈਮ ਛੱਬੀ ਇੰਚ ਵਰਕ ਆ। ਤੇ ਪਹਿਲਾਂ ਘੇਰੇ ਤੇ ਆ ਗਿਆ, ਉਸ ਤੋਂ ਬਾਅਦ ਇੱਕ ਫਲਾਰ ਉਸ ਤੋਂ ਉੱਪਰ ਆ ਗਿਆ ਥ੍ਰੈਡ ਵਰਕ ਦਾ। ਤਿੰਨ ਫਲਾਰ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਮਿਲਣਗੇ। ਪੂਰਾ ਜਿਹੜਾ ਫਰੰਟ ਆ ਉਹ ਤੁਹਾਡਾ ਵਰਕ ਦੇ ਨਾਲ ਆ ਜਾਣਾ ਰੈਡੀ ਕੀਤਾ ਹੋਇਆ। ਇੱਕ ਇਹ ਕਮਰ ਕੋਲ ਆ ਗਿਆ ਤੇ ਇੱਕ ਉੱਪਰ ਚੈਸਟ ਏਰੀਆ ਤੇ ਆ ਜਾਊਗਾ। ਤਿੰਨ ਫਲਾਰ ਨੇ ਜਿਹੜੇ ਪੂਰੀ ਸ਼ਰਟ ਦੇ ਉੱਪਰ ਦਿੱਤੇ ਹੋਏ ਨੇ, ਨੀਚੇ ਘੇਰਾ ਵਰਕ ਆ। ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ, ਫੈਬਰਿਕ ਹੋਊਗਾ ਕੈਮਰਿਕ ਕਾਟਨ। ਤੇ ਉਸ ਤੋਂ ਬਾਅਦ ਇਹਦਾ ਆਉਂਦਾ ਦੁਪੱਟਾ, ਪਿਓਰ ਦਾ ਦੁਪੱਟਾ ਹੋਊਗਾ। ਦੇਖੋ ਜੀ, ਢਾਈ ਮੀਟਰ ਲੈਂਥ ਹੋਊਗੀ ਤੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ। ਦੇਖੋ ਜੀ, ਢਾਈ ਮੀਟਰ ਦਾ ਇਹ ਦੁਪੱਟਾ ਹੋਊਗਾ ਤੇ ਲੇਸ ਲਾ ਕੇ ਰੈਡੀ ਕੀਤਾ ਹੋਇਆ। ਤੇ ਤੁਸੀਂ ਸਿਰਫ ਸਿਲਾਈ ਦੇਣੀ ਆ ਤੇ ਸਮਾਉਣਾ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਇਹਨੂੰ ਤੁਸੀਂ ਲੇਸਿਸ ਨਹੀਂ ਲਗਵਾਉਣੀਆਂ, ਸਿਰਫ ਹਨਾ ਪੂਰਾ ਰੈਡੀ ਸੂਟ ਤੁਹਾਨੂੰ ਮਿਲਣਾ। ਪ੍ਰਾਈਸ ਜਿਹੜੀ ਹੈਗੀ ਹੈ ਇਸ ਸੂਟ ਦੀ ਇੱਕੀ ਸੌ ਸੱਤਰ ਰੁਪਏ। ਇੱਕੀ ਸੌ ਸੱਤਰ ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜਾਣਾ, cambric cotton by Ramtex brand. ਤੇ ਪੂਰਾ ਫਰੰਟ ਆ ਜਿਹੜਾ ਹੈਵੀ ਵਰਕ ਦੇ ਨਾਲ ਭਰਿਆ ਹੋਇਆ, ਪਿਓਰ ਦਾ ਦੁਪੱਟਾ। ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ। ਹੁਣ ਇਹਦਾ ਹੈਗਾ ਸੈਕੰਡ ਕਲਰ। ਲਓ ਜੀ, ਇਹਦਾ ਸੈਕੰਡ ਕਲਰ ਦੇਖੋ, ਬਹੁਤ ਹੀ ਸੋਹਣਾ ਸੀ ਗ੍ਰੀਨ ਤੋਂ ਰਾਮਾ ਗ੍ਰੀਨ ਵੱਲ ਨੂੰ ਜਾ ਰਿਹਾ, ਬਹੁਤ ਪਿਆਰਾ ਕਲਰ ਆ। ਤੇ ਉਹੀ ਵਰਕ ਸੇਮ ਆ, ਔਰਗੈਂਜ਼ਾ ਲਗਾ ਕੇ ਘੇਰੇ ਤੇ ਵਰਕ ਕੀਤਾ ਹੋਇਆ। ਤਿੰਨ ਫਲਾਵਰਸ ਫਰੰਟ ਤੇ ਆਉਣਗੇ, ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ ਤੇ ਸੇਮ ਪਿਓਰ ਦਾ ਦੁਪੱਟਾ ਹੋਊਗਾ। ਤੇ ਪ੍ਰਾਈਸ ਮਿਲਣੀ ਆ ਤੁਹਾਨੂੰ ਇੱਕੀ ਸੌ ਸੱਤਰ ਰੁਪਏ। ਲਓ ਜੀ, ਥਰਡ ਹੈਗਾ ਮਾਊਸ ਟੋਨ ਦੇ ਉੱਪਰ ਕਲਰ ਆ, ਮਾਊਸ ਜੀ ਟੋਨ ਆ, ਇੱਥੋਂ ਤੁਹਾਨੂੰ ਕਲੀਅਰ ਹੋ ਜਾਊਗਾ। ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਆ, ਉਹੀ ਤਿੰਨ ਫਲਾਰ ਹੋਣਗੇ ਫਰੰਟ ਦੇ ਉੱਪਰ ਤੇ ਪੰਜ ਮੀਟਰ ਰਨਿੰਗ ਦੇ ਵਿੱਚ ਹੋਊਗਾ, Ramtex ਬ੍ਰਾਂਡ ਹੋਊਗਾ ਤੇ ਇਹ ਹੋਊਗਾ ਦਾ ਪਿਓਰ ਦਾ ਦੁਪੱਟਾ। ਪ੍ਰਾਈਸ ਹੈਗੀ ਆ ਇੱਕੀ ਸੌ ਸੱਤਰ ਰੁਪਏ। ਫੋਰਥ ਕਲਰ ਇਹਦੇ ਵਿੱਚ ਆਊਗਾ, ਇਹ ਹੈਗਾ ਜੀ ਇਹਦਾ ਫੋਰਥ ਕਲਰ ਹੈ ਨਾ, ਮੂਵਿਸ਼ ਟੋਨ ਤੇ ਆ ਤੇ ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਦਾ। ਤੇ ਇਹ ਵਾਲਾ ਇਹਦਾ ਦੁਪੱਟਾ ਹੋਊਗਾ ਜੀ। ਪ੍ਰਾਈਸ ਮਿਲਣੀ ਆ ਤੁਹਾਨੂੰ ਇੱਕੀ ਸੌ ਸੱਤਰ ਰੁਪਏ। ਪੂਰਾ ਜਿਹੜਾ ਹੈਗਾ ਲੇਸ ਦੇ ਨਾਲ ਰੈਡੀ ਕੀਤਾ ਹੋਇਆ। ਢਾਈ ਮੀਟਰ ਦਾ ਪਿਓਰ ਦਾ ਦੁਪੱਟਾ ਹੋਊ, ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ, Ramtex ਬ੍ਰਾਂਡ ਦਾ, ਕੈਮਰਿਕ ਕਾਟਨ, ਤੇ ਇੱਕੀ ਸੌ ਸੱਤਰ ਦੇ ਵਿੱਚ ਤੁਹਾਡੇ ਘਰੇ ਪਹੁੰਚ ਜਾਣਾ। ਪਿੰਡ 'ਚ ਐਡਰੈਸ ਚਾਹੇ ਘਰ ਦਾ ਦਿਓ, ਚਾਹੇ ਪਿੰਡ ਦਾ ਦਿਓ, ਚਾਹੇ ਸ਼ਹਿਰ ਦਾ ਦਿਓ, ਹਰ ਥਾਂ ਤੇ ਆਪਣੀ ਜਿਹੜੀ ਡਿਲੀਵਰੀ ਹੈਗੀ ਆ। ਤੇ ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜ ਤੁਸੀਂ ਪੇ ਨਹੀਂ ਕਰਨੇ। ਜੋ ਪ੍ਰਾਈਸ ਵੀਡੀਓ ਦੇ ਵਿੱਚ ਸੁਣੀ ਆ, ਤੁਸੀਂ ਉਨੀ ਪੇ ਕਰਨੀ ਆ ਤੇ ਸੂਟ ਤੁਹਾਡੇ ਆ ਜਿਹੜਾ ਘਰੇ ਪਹੁੰਚ ਜਾਊਗਾ। ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਬਹੁਤ ਛੇਤੀ ਆਪਾਂ ਹੋਰ ਸੋਹਣੀ ਵੈਰਾਈਟੀ ਲੈ ਕੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਇਹਨਾਂ ਭੈਣਾਂ ਦੇ ਨਾਲ ਰਹੋ। ਸਤਿ ਸ਼੍ਰੀ ਅਕਾਲ ਜੀ।